ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਕਾਂਸਟੇਬਲ ਦੇ ਐਗਜ਼ਾਮ ਦੇ ਟਰਾਇਲ ਦੀ, ਫਿਜ਼ੀਕਲ ਟਰਾਇਲ ਦੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਚੌਵੀ ਦਾ ਪੇਪਰ ਜੋ ਹੋਏ ਸਨ, ਸਰਕਾਰ ਨੇ ਉਸ ਦੇ ਰਿਜ਼ਲਟ ਨਤੀਜਿਆਂ ਨੂੰ ਐਲਾਨ ਕਰ ਦਿੱਤਾ ਗਿਆ ਹੈ। ਜਿਨ੍ਹਾਂ ਵਿਦਿਆਰਥੀਆਂ ਨੂੰ ਫਿਜ਼ੀਕਲ ਟਰਾਇਲ ਦੇਣ ਲਈ ਡੇਟਸ ਮੇਲ ਦੁਆਰਾ ਪਹੁੰਚ ਚੁੱਕੀਆਂ ਹਨ ਅਤੇ ਉਹਨਾਂ ਨੇ ਆਪਦੇ ਐਡਮਿਟ ਕਾਰਡ ਵੀ ਡਾਊਨਲੋਡ ਕਰਕੇ ਡੇਟਸ ਅਤੇ ਸਥਾਨ ਨੂੰ ਚੈੱਕ ਕਰ ਲਿਆ ਗਿਆ ਹੈ। ਹੁਣ ਅੱਜ ਗੱਲ ਆਪਾਂ ਕਰ ਰਹੇ ਹਾਂ ਜਿਨ੍ਹਾਂ ਵਿਦਿਆਰਥੀਆਂ ਦਾ ਫਿਜ਼ੀਕਲ ਟਰਾਇਲ, ਜਿਵੇਂ ਕਿ ਆਪਾਂ ਜਾਣਦੇ ਵੀ ਤੀਹ ਨਵੰਬਰ ਨੂੰ ਹੈ। ਤੁਸੀਂ ਜਾਣਦੇ ਹੋ ਵੀ ਤੀਹ ਨਵੰਬਰ ਨੂੰ ਪੀ ਟ੍ਰਿਪਲ ਐਸ ਬੀ ਦੇ ਕਲਰਕ ਦਾ ਐਗਜ਼ਾਮ ਹੈ। ਬਹੁਤ ਸਾਰੇ ਵਿਦਿਆਰਥੀ ਜਿਨ੍ਹਾਂ ਦਾ ਟਰਾਇਲ ਤੀਹ ਨਵੰਬਰ ਨੂੰ ਹੈਗਾ ਅਤੇ ਉਹਨਾਂ ਹੀ ਵਿਦਿਆਰਥੀਆਂ ਦਾ P triple P triple S B clerk ਦਾ ਐਗਜ਼ਾਮ ਵੀ ਹੈ। ਹੁਣ ਇਹਨਾਂ ਵਿਦਿਆਰਥੀਆਂ ਨੂੰ ਚਿੰਤਾ ਬਣੀ ਹੋਈ ਹੈ ਕਿ ਉਹ ਆਪਦਾ ਪੰਜਾਬ ਪੁਲਿਸ ਦਾ ਟਰਾਇਲ, ਫਿਜ਼ੀਕਲ ਟਰਾਇਲ ਦੇਣ ਜਾਂ ਉਹ ਐਗਜ਼ਾਮ ਦੇਣ ਜਾਣ। ਚਿੰਤਾ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ। ਤੁਸੀਂ ਕਰਨਾ ਕੀ ਹੈ, ਪੰਜਾਬ ਪੁਲਿਸ ਦੀ ਵੈਬਸਾਈਟ ਓਪਨ ਕਰਕੇ ਜਿੱਥੋਂ ਤੁਸੀਂ ਆਪਦਾ ਰੋਲ ਨੰਬਰ ਡਾਊਨਲੋਡ ਕੀਤਾ ਹੈ, ਉਸ 'ਤੇ ਲੌਗਇਨ ਕਰਕੇ ਤੁਹਾਨੂੰ ਇੱਕ ਹੈਲਪ ਡੈਸਕ ਦਾ ਲੋਗੋ ਮਿਲੂਗਾ। ਉਸ 'ਤੇ ਕਲਿੱਕ ਕਰਕੇ ਤੁਸੀਂ ਆਪਦੀ ਜੋ ਟਰਾਇਲ ਦੀ ਡੇਟ ਹੈ ਉਹ ਚੇਂਜ ਕਰਾ ਸਕਦੇ ਹੋ। ਬਹੁਤ ਹੀ ਈਜ਼ੀਲੀ ਪ੍ਰੋਸੈਸ ਹੈ। ਉਸ 'ਤੇ ਤੁਹਾਨੂੰ ਇੱਕ ਮੇਬੀ ਕੰਟੈਕਟ ਨੰਬਰ ਵੀ ਦਿੱਤਾ ਹੋਊਗਾ, ਉਸ 'ਤੇ ਕਾਲ ਕਰ ਸਕਦੇ ਹੋ ਤੁਸੀਂ। ਉਸ ਦੇ ਵਿੱਚ ਤੁਸੀਂ ਆਪਦੇ ਟਰਾਇਲ ਦੀ ਡੇਟ ਭਰਨੀ ਹੈ, ਕਿੰਨੀ ਤਰੀਕ ਨੂੰ ਤੁਹਾਡਾ ਟਰਾਇਲ ਹੈ। ਉਸ ਤੋਂ ਬਾਅਦ ਉਸ ਤੁਹਾਨੂੰ ਪੁੱਛਣਗੇ ਵੀ ਰੀਜ਼ਨ ਕੀ, ਤੁਹਾਡਾ ਕਾਰਨ ਕੀ ਹੈ ਟਰਾਇਲ ਦੀ ਡੇਟ ਚੇਂਜ ਕਰਾਉਣ ਦਾ। ਤੁਸੀਂ ਉਸ 'ਤੇ ਕਲਿੱਕ ਕਰਕੇ ਤੁਸੀਂ ਆਪਦਾ ਜੋ ਹੈਗਾ ਚੇਂਜ ਕਰਵਾ ਸਕਦੇ ਹੋ। ਤੁਸੀਂ ਉੱਤੇ ਲਿਖ ਸਕਦੇ ਹੋ ਵੀ ਸਾਡਾ ਜੋ ਪੀ ਟ੍ਰਿਪਲ ਐਸ ਬੀ ਦਾ ਕਲਰਕ ਦਾ ਐਗਜ਼ਾਮ ਹੈ, ਸੇਮ ਡੇਟ ਹੈ, ਉਸੇ ਦਿਨ ਹੀ ਸਾਡਾ ਫਿਜ਼ੀਕਲ ਟਰਾਇਲ ਹੈ ਅਤੇ ਉਸੇ ਦਿਨ ਹੀ ਸਾਡਾ ਐਗਜ਼ਾਮ ਡੇਟ ਹੈ। ਸੋ ਤੁਸੀਂ ਜਦੋਂ ਉਸ ਨੂੰ ਫਿਲ ਕਰੋਗੇ ਤਾਂ ਤੁਸੀਂ ਆਪਦਾ ਕਾਰਨ ਦੱਸ ਸਕਦੇ ਹੋ। ਕੁਛ ਕਾਰਨ ਆਟੋਮੈਟਿਕਲੀ ਉਸ 'ਤੇ ਮੈਂਸ਼ਨ ਹੋਣਗੇ, ਪਰ ਤੁਸੀਂ ਉੱਤੇ ਇੱਕ ਅਦਰ ਦੀ ਆਪਸ਼ਨ ਹੋਊਗੀ। ਜੇ ਤੁਸੀਂ ਉਸ 'ਤੇ ਅਦਰ 'ਤੇ ਆਪਸ਼ਨ 'ਤੇ ਕਲਿੱਕ ਕਰਕੇ ਤੁਸੀਂ ਆਪ ਉਸ ਬਾਕਸ, ਇੱਕ ਵੱਡਾ ਸਾਰਾ ਬਾਕਸ ਆਊਗਾ, ਉਸ ਦੇ ਵਿੱਚ ਤੁਸੀਂ ਰਿਟਨ ਲਿਖ ਸਕਦੇ ਹੋ। ਉਸ 'ਤੇ ਲਿਖਣ ਤੋਂ ਬਾਅਦ ਤੁਸੀਂ ਉਸ ਨੂੰ ਉੱਤੇ ਅਪਲੋਡ ਦੀ ਆਪਸ਼ਨ ਆਊਗੀ, ਉਸ ਨੂੰ ਅਪਲੋਡ ਕਰ ਦੇਣਾ ਹੈ। ਅਗਰ ਜੋ ਕੋਈ ਵੀ ਲੋੜ ਪਵੇ ਤਾਂ ਤੁਸੀਂ ਉਹਨਾਂ ਦੀ ਕੰਟੈਕਟ ਨੰਬਰ ਦਿੱਤੇ ਹੋਣਗੇ ਹੈਲਪਲਾਈਨ ਦੇ, ਉਹਨਾਂ 'ਤੇ ਵੀ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤਾਂ ਤੁਸੀਂ ਸਾਰਾ ਮੈਂਸ਼ਨ ਕਰ ਦੇਣਾ ਹੈ ਅਤੇ ਉਸ ਤੁਹਾਨੂੰ ਵਿਦਇਨ ਵਨ ਡੇਜ਼ ਦੇ ਵਿੱਚ ਵਿੱਚ ਤੁਹਾਨੂੰ ਨਵੀਂ ਡੇਟ ਜੋ ਅਨਾਊਂਸਮੈਂਟ ਕਰ ਦੇਣਗੇ, ਤੁਹਾਨੂੰ ਨਵੀਂ ਡੇਟ ਤੁਹਾਡੀ ਮੇਲ 'ਤੇ ਪਹੁੰਚ ਜਾਵੇਗੀ। ਜੋ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਤੰਗੀ ਪਰੇਸ਼ਾਨੀ ਜਾਂ ਤੁਹਾਨੂੰ ਲੋੜ ਪੈਂਦੀ ਹੈ, ਤੁਸੀਂ ਉਹਨਾਂ ਦੇ ਹੈਲਪ ਡੈਸਕ ਨੰਬਰ 'ਤੇ ਕਾਲ ਕਰਕੇ ਪੁੱਛ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਲਈ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਨਿਊ ਅਪਡੇਟ।